ਸਾਡੇ ਅਗਲੇ ਸਪੀਕਰ ਨੇ ਜਿਹੜੇ, ਉਹਨਾਂ ਦਾ ਟੌਪਿਕ ਹੈ human trafficking in international students। ਕੁਝ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਅਸੀਂ ਮਤਲਬ ਸੁਣਨਾ ਨਹੀਂ ਚਾਹੁੰਦੇ। ਅਸੀਂ ਕਹਿੰਦੇ ਹਾਂ ਬਈ ਸਾਡੇ ਬੱਚਿਆਂ ਬਾਰੇ ਕੋਈ ਇੱਦਾਂ ਬੋਲ ਹੀ ਕਿਵੇਂ ਦਵੇ। ਸੋ ਇਹ ਪਹਿਲਾਂ ਵੀ ਇਸ ਤਰ੍ਹਾਂ ਦੇ ਟੌਪਿਕਸ, ਇਸ ਤਰ੍ਹਾਂ ਦੇ ਦੀਆਂ ਰਿਸਰਚਿਸ ਕਰਦੇ ਰਹੇ ਨੇ ਅਤੇ ਇਸ ਬਾਰੇ ਇਹਨਾਂ ਨੇ ਕੁਝ ਆਰਟੀਕਲਸ ਦੇ ਇੰਟਰਵਿਊਜ਼ ਵੀ ਕੀਤੀਆਂ ਅਤੇ ਕੁਝ ਲੋਕਾਂ ਨੇ ਇਤਰਾਜ਼ ਵੀ ਕੀਤਾ ਕਿ ਤੁਸੀਂ ਬੋਲ ਕਿੱਦਾਂ ਸਕਦੇ ਹੋ, ਪਰ ਹੌਲੀ ਹੌਲੀ ਹੁਣ ਉਹ ਗੱਲਾਂ ਬਾਹਰ ਆ ਵੀ ਰਹੀਆਂ ਨੇ ਕਿ ਕਿਸ ਤਰ੍ਹਾਂ ਦਾ ਇਕਨੋਮਿਕ ਕ੍ਰਾਈਸਿਸ ਹੈ ਅਤੇ ਕਿਵੇਂ ਅਫੋਰਡ ਕਰਨ ਦੇ ਲਈ ਸਾਡੇ ਸਾਡੇ ਆਪਣੇ ਭੈਣ ਭਰਾ ਜਾਂ ਆਪਣੇ ਬੱਚਿਆਂ ਨੂੰ ਕਈ ਤਰ੍ਹਾਂ ਦੇ ਰਸਤੇ ਚੂਜ਼ ਕਰਨੇ ਪੈ ਰਹੇ ਨੇ। ਮਿਸ ਸੁੰਦਰ ਸਿੰਘ ਨੇ ਜਿਹੜੇ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਰਨ ਕਰਦੇ ਨੇ ਅਤੇ ਬਹੁਤ ਇੰਟਰਨੈਸ਼ਨਲ ਸਟੂਡੈਂਟਸ ਦੇ ਜਿਹੜੇ ਟੌਪਿਕਸ ਨੇ, ਉਹਨਾਂ ਨੂੰ ਬਹੁਤ ਡੈਪਥ ਤੋਂ ਇਹਨਾਂ ਨੇ ਦੇਖਿਆ। ਅਤੇ ਮੈਮ, ਮੈਂ ਜ਼ਿਆਦਾ ਟਾਈਮ ਹੋਰ ਨਾ ਲੈਂਦੀ ਹੋਈ ਤੁਹਾਡੇ ਤੋਂ ਤੁਹਾਡੀ ਜਿਹੜਾ ਟੌਪਿਕ ਹੈ ਉਹਦੇ ਬਾਰੇ ਅਸੀਂ ਹੋਰ ਸੁਣਨਾ ਚਾਹਾਂਗੇ। Please, a huge round of applause, Miss Sundar Singh ji.
Thank you ਬੇਟਾ। ਮੈਂ ਸਭ ਤੋਂ ਪਹਿਲਾਂ ਜਗੀਰ ਸਿੰਘ ਕਾਹਲੋਂ ਤੇ ਜਿਤਨੇ ਵੀ ਆਰਗੇਨਾਈਜ਼ਰਸ ਹਨ, ਉਹਨਾਂ ਦਾ thanks ਕਰਨਾ ਚਾਹੁੰਦੀ ਹਾਂ ਜੋ ਮੈਨੂੰ ਓਪਰਚੁਨਿਟੀ ਮਿਲੀ ਹੈ ਅੱਜ ਆ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਕੁਝ ਗੱਲਾਂ ਸ਼ੇਅਰ ਕਰਾਂ। ਇੱਕ ਇੰਟਰਨੈਸ਼ਨਲ ਸਟੂਡੈਂਟ ਉਹ ਅ, ਮੇਰੇ ਆਫਿਸ ਆਈ ਤੇ ਬੋਲਦੀ ਕਿ ਮੈਂ ਤੇਰੇ ਆਰਗੇਨਾਈਜੇਸ਼ਨ ਵਿੱਚ ਕੰਮ ਕਰਨਾ ਚਾਹੁੰਦੀ ਹਾਂ। ਤੇ ਮੈਂ ਪੁੱਛਿਆ ਕਿਉਂ? ਤੇ ਉਹ ਬੋਲਦੀ ਕਿ ਇੱਥੇ ਮੈਨੂੰ ਸੇਫਟੀ ਮਹਿਸੂਸ ਹੁੰਦੀ ਹੈ ਤੇ ਮੈਨੂੰ ਇੱਥੇ ਬੜਾ ਅੱਛਾ ਲੱਗਦਾ ਹੈ, ਇੱਥੇ ਦੇ ਜਿਹੜੇ ਕੰਮ ਕਰਨ ਵਾਲੇ ਸਾਰੇ ਬੜੇ ਚੰਗੇ ਹਨ ਤੇ you are making changes in the lives of people. So ਮੈਂ ਕਿਹਾ ਤੂੰ ਨਵੀਂ ਆਈ ਹੈ ਇੱਥੇ? ਬੋਲਦੀ ਹਾਂ, ਮੈਂ ਲਾਸਟ ਸੈਪਟੈਂਬਰ ਆਈ ਸਾਂ ਤੇਈ ਵਿੱਚ। ਤੇ ਮੈਂ ਕਿਹਾ ਮੁਸ਼ਕਲਾਂ ਆਈਆਂ ਹੋਣਗੀਆਂ ਬੜੀਆਂ। ਤੇ ਰੋ ਪਈ। ਫਿਰ ਮੈਂ ਦਰਵਾਜ਼ਾ ਬੰਦ ਕਰਕੇ ਤੇ ਉਸਦੇ ਨਾਲ ਗੱਲ ਕਰਨੀ ਚਾਲੂ ਕੀਤੀ ਤੇ ਮੈਂ ਕਿਹਾ ਕੀ ਮੁਸ਼ਕਲਾਂ ਆਈਆਂ? ਉਹਦੀਆਂ ਜੌਬ ਮਿਲ ਗਈ ਸੀ ਮੈਨੂੰ, you know September ਵਿੱਚ ਆਈ ਹਾਂ, ਅਕਤੂਬਰ ਵਿੱਚ ਜੌਬ ਮਿਲ ਗਈ ਤੇ ਪਰ ਪ੍ਰੋਬਲਮ ਇਹ ਆਉਂਦੀ ਕਿ ਮੈਂ ਆਪਣੇ ਪੇਰੈਂਟਸ ਨਾਲ ਗੱਲ ਨਹੀਂ ਕਰ ਸਕਦੀ ਤੇ ਜੋ ਮੁਸ਼ਕਲਾਂ ਹਨ ਤੇ ਉਹ ਫਿਰ ਉਹਨਾਂ ਨੂੰ ਕਿਉਂ ਤਕਲੀਫ ਦਿਆਂ। ਤੇ ਮੈਨੂੰ ਇਹ ਇਹੋ ਜਿਹੇ ਕੰਮ ਕਰਨ ਦੀ ਦੇ ਐਕਸਪੀਰੀਅੰਸ ਹੈ ਕੋਈ ਥਰਟੀ ਥ੍ਰੀ ਇਅਰਸ ਦੀ। ਸੋ ਮੈਂ ਸਪਾਟ ਕਰ ਸਕਦੀ ਹਾਂ ਬੜੀ ਆਸਾਨੀ ਨਾਲ ਕਿ you know ਬੱਚੇ ਨੂੰ ਕੀ ਤਕਲੀਫ ਹੈ। ਤੇ ਗੱਲ ਕਰਨੀ ਚਾਲੂ ਕੀਤੀ, ਆਈ ਆਸਕਡ ਕੁਐਸਚਨਸ। ਤੇ ਮੈਂ ਕਿਹਾ, ਜੌਬ ਤੇ ਤੇਰੀ ਐਕਸਪੀਰੀਅੰਸ ਕੀ ਸੀ? ਪਹਿਲੀ ਜੌਬ ਸੀ? ਬੋਲਦੀ, ਅੱਛੀ ਨਹੀਂ ਸੀ ਤੇ ਮੈਂ ਛੱਡ ਦਿੱਤੀ ਜੌਬ। ਮੈਂ ਕਿਉਂ ਛੱਡੀ ਹੈ? ਤੇ ਉਹ ਬੋਲਦੀ ਹੈ ਕਿ ਜਿਹੜੀ ਜੌਬ ਸੀ ਉਹ ਚੌਵੀ ਘੰਟੇ ਦੀ ਜੌਬ ਸੀ, ਮਤਲਬ ਜਿਹੜਾ ਰੈਸਟੋਰੈਂਟ ਸੀ ਉਹ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਸੀ ਤੇ ਮੇਰੀ ਡੇ ਸ਼ਿਫਟ ਸੀ। ਤੇ ਠੀਕ ਹੈ, ਉਸ ਤੋਂ ਬਾਅਦ ਹੌਲੀ ਹੌਲੀ ਮੇਰੀ ਆਫਟਰਨੂਨ ਸ਼ਿਫਟ ਕਰ ਦਿੱਤੀ, ਫਿਰ ਈਵਨਿੰਗ ਸ਼ਿਫਟ ਕਰ ਦਿੱਤੀ ਤੇ ਫਿਰ ਨਾਈਟ ਸ਼ਿਫਟ ਕਰ ਦਿੱਤੀ। ਤੇ ਮੈਂ ਇਕੱਲੀ ਸਾਂ, ਹੋਰ ਕੋਈ ਔਰਤ ਲੜਕੀ ਹੈ ਨਹੀਂ ਸੀ ਉੱਥੇ, ਤੇ ਆਈ ਵਾਸ ਅਨਕੰਫਰਟੇਬਲ। ਤੇ ਮੈਂ ਆਪਣੇ ਸੁਪਰਵਾਈਜ਼ਰ ਨੂੰ ਬੋਲਿਆ ਕਿ ਭਈ ਮੈਨੂੰ ਅੱਛਾ ਨਹੀਂ ਲੱਗਦਾ ਨਾਈਟ ਸ਼ਿਫਟ ਕਰਨ ਨੂੰ, ਮੈਂ ਇਕੱਲੀ ਹਾਂ ਉੱਥੇ, I'm the only girl. ਤੇ ਉਹ ਲੜਕਾ ਬੋਲਦਾ ਕਿ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਜਿਹੜੀ ਸ਼ਿਫਟਸ ਨੇ ਉਹ ਜਿਹੜਾ EMPLOYER ਹੈ ਨਾ ਉਹ ਸਾਰਾ ਐਸਟੈਬਲਿਸ਼ ਕਰਦਾ ਹੈ, ਤਾਂ ਮੇਰੇ ਕੰਟਰੋਲ ਵਿੱਚ ਨਹੀਂ ਹੈ। ਰਾਤ ਨੂੰ ਜਦੋਂ ਸ਼ਿਫਟ ਕਰਦੀ ਸੀ ਤਾਂ ਉਹ EMPLOYER ਆ ਜਾਂਦਾ ਸੀ। ਉੱਥੇ ਆ ਕੇ ਫਿਰ ਉਸ ਦੇ ਨਾਲ ਬੜੇ ਮਿੱਠੀਆਂ ਮਿੱਠੀਆਂ ਗੱਲਾਂ ਕਰਨੀਆਂ ਤੇ ਉਸਨੂੰ ਬੋਲਣਾ ਕਿ ਤੇਰੇ ਇਤਨੇ ਨਾਜ਼ੁਕ ਹੱਥ ਹਨ ਤੇ ਕੰਮ ਕਰਨ ਵਾਸਤੇ ਨਹੀਂ ਹਨ, ਮੈਂ ਤਾਂ ਤੁਹਾਨੂੰ ਚਾਰ ਸੌ, ਪੰਜ ਸੌ, ਛੇ ਸੌ ਡਾਲਰ ਦਿਨ ਦਾ ਦੇ ਸਕਦਾ, ਤੂੰ ਜੋ ਮੰਗੇ, ਮੇਰੇ ਤੂੰ ਮੇਰੇ ਘਰ ਰਹਿ, ਮੇਰੇ ਕੋਲ ਤਿੰਨ ਚਾਰ ਘਰ ਹਨ, ਮੈਂ ਅਮੀਰ ਬੰਦਾ, ਤੇ ਜਿਹੜਾ ਘਰ ਮਰਜ਼ੀ ਤੂੰ ਉੱਥੇ ਰਹਿ ਸਕਦੀ ਹੈ ਤੇ ਮੈਂ ਤੇਰਾ ਖਿਆਲ ਰੱਖਾਂਗਾ, ਤੂੰ ਇੱਥੇ ਕੀ ਕੰਮ ਕਰ ਰਹੀ ਹੈ, you know. ਤੇ ਉਸਨੇ ਇਗਨੋਰ ਕਰ ਦਿੱਤਾ ਹੈ। ਤੇ ਇੱਕ ਦਿਨ ਉਹ ਉੱਪਰ ਗਈ, ਇਨਵੈਂਟੋਰੀ ਲਿਆਉਣੀ ਸੀ, ਥੱਲੇ ਸਮਾਨ ਘੱਟ ਰਿਹਾ ਸੀ, ਤੇ ਉਹ ਉੱਪਰ ਆ ਗਿਆ ਤੇ ਆ ਕੇ ਫਿਰ ਉਸਨੇ ਗੱਲਾਂ ਕਰਨੀਆਂ ਚਾਲੂ ਕੀਤੀਆਂ ਤੇ ਫਿਜ਼ੀਕਲੀ ਉਹ ਉਸਦੇ ਨਜ਼ਦੀਕ ਆਉਣ ਲੱਗ ਪਿਆ ਤੇ ਉਹ ਉੱਧਰੋਂ ਹਟ ਕੇ ਥੱਲੇ ਆ ਗਈ। ਆ ਗਈ ਤੇ ਨੈਕਸਟ ਡੇ ਉਸਨੇ ਰੈਜ਼ਿਗਨੇਸ਼ਨ ਦੇ ਦਿੱਤੀ ਆਪਣੀ। ਜਿਤਨੇ ਦਿਨ ਉੱਥੇ ਕੰਮ ਕਰਦੀ ਰਹੀ, ਤਿੰਨ ਹੋਰ ਕੁੜੀਆਂ ਸਨ ਜਿਨ੍ਹਾਂ ਨੇ ਰੈਜ਼ਿਗਨੇਸ਼ਨ ਦਿੱਤੀ ਸੀ। ਸੋ ਇਹ ਬੰਦੇ ਦੀ ਆਦਤ ਸੀ ਇਸ ਤਰ੍ਹਾਂ ਕਰਨ ਦੀ। ਤੇ ਇਸਨੇ ਜਦੋਂ ਸੁਪਰਵਾਈਜ਼ਰ ਨੂੰ ਕੰਪਲੇਨ ਕੀਤਾ, ਉਹ ਬੋਲਦਾ ਕਿ ਉਹ ਬੋਲਦਾ ਮੈਂ ਕੁਝ ਕਰ ਨਹੀਂ ਸਕਦਾ ਇਸ ਦੇ ਬਾਰੇ, ਕਿਉਂਕਿ ਉਸਨੂੰ ਵੀ ਆਪਣੀ ਜੌਬ ਚਾਹੀਦੀ ਸੀ, ਨੌਕਰੀ ਚਾਹੀਦੀ ਸੀ। ਤੇ ਉਸ ਆਦਮੀ ਦੀ ਬੀਵੀ ਪ੍ਰੈਗਨੈਂਟ ਸੀ, ਜੋ EMPLOYER ਸੀ, ਤੇ ਉਸਨੂੰ ਪਾਕਿਸਤਾਨ ਬਿਠਾਇਆ ਹੋਇਆ ਸੀ ਤੇ ਇੱਥੇ ਜੋ ਲੜਕੀਆਂ ਹਾਇਰ ਕਰਦਾ ਸੀ ਤੇ ਉਹਨਾਂ ਨੂੰ making them feel very very uncomfortable.
ਤੇ ਉਸੀ EMPLOYER ਦਾ ਇੱਕ ਦੋਸਤ ਸੀ, ਉਹ ਪੁਲਿਸ ਆਫਿਸਰ ਸੀ। ਸੋ ਉਹ ਯੂਨੀਫਾਰਮਡ ਪੁਲਿਸ ਆਫਿਸਰ ਆਂਦਾ ਸੀ ਤੇ ਕਿਤਨੀ ਕਿਤਨੀ ਦੇਰ ਉਸਨੇ ਬੈਠ ਜਾਣਾ EMPLOYER ਦੇ ਨਾਲ, ਗੱਲਾਂ ਕਰਨੀਆਂ। ਤੇ ਇੱਕ ਦਿਨ ਬੋਲਦੀ ਉਹ ਆਇਆ ਤੇ ਬੋਲਦੇ ਬੋਲਦਾ ਕਿ ਤੇਰੀ ਉਮਰ ਕਿਤਨੀ ਹੈ? ਤੇ ਬੋਲਦੀ, ਮੈਂ ਤਾਂ ਨਹੀਂ ਦੱਸਾਂਗੀ। ਤੇ ਗੱਲਾਂ ਗੱਲਾਂ ਵਿੱਚ ਬੋਲਦਾ ਕਿ ਆਪਣਾ ਤੂੰ ਫੋਨ ਨੰਬਰ ਮੈਨੂੰ ਦੇ ਦੇ। ਬੋਲਦੀ, ਮੈਂ ਫੋਨ ਨੰਬਰ ਨਹੀਂ ਦੇਵਾਂਗੀ। ਐਨੀਵੇ, ਰੈਜ਼ਿਗਨੇਸ਼ਨ ਤੋਂ ਕੁਝ ਦਿਨ ਪਹਿਲਾਂ ਦੀ ਗੱਲ ਸੀ। ਸੋ ਉਸਨੇ ਪੁਲਿਸ ਆਫਿਸਰ ਜਿਹੜਾ ਯੂਨੀਫਾਰਮ ਸੀ, ਉਸਦਾ ਨਾਮ ਵੀ ਦੱਸਿਆ ਤੇ ਜੋ ਜੋ ਉਸਨੇ ਗੱਲਾਂ ਦੱਸੀਆਂ, I could very easily trace the person and get him charged. ਤੇ ਫਿਰ ਮੈਂ ਉਸਨੂੰ ਬੋਲਿਆ, ਮੈਂ ਪੁੱਛਿਆ, ਮੈਂ ਕਿਹਾ, ਦੇਖ, ਉਹ ਤੇਰੀ ਜ਼ਿੰਮੇਵਾਰੀ ਬਣਦੀ ਹੈ, ਅਗਰ ਤੇਰੇ ਨਾਲ ਕੁਝ ਹੋ ਰਿਹਾ ਇਸ ਤਰ੍ਹਾਂ ਤੇ you have to report it. ਤੇ ਬੋਲਦੀ, ਨਹੀਂ ਨਹੀਂ, ਮੈਂ ਹਾਲੀ ਨਹੀਂ ਰਿਪੋਰਟ ਕਰਨਾ ਚਾਹੁੰਦੀ ਕਿਉਂਕਿ ਮੈਨੂੰ ਪੀਆਰ ਚਾਹੀਦਾ ਤੇ ਅਗਰ ਕੁਝ ਹੋ ਗਿਆ ਗੜਬੜ ਤੇ you know ਮੇਰਾ ਜਿਹੜਾ ਪ੍ਰੋਸੈਸ ਉਹ ਜੈਪਰਡਾਈਜ਼ ਹੋ ਜਾਏਗਾ। So I have to respect it because unless she tells me uh, to go report, ਮੈਂ ਕੁਝ ਨਹੀਂ ਕਰ ਸਕਦੀ। I have to um, respect her confidentiality. Okay. So ਪਰ ਮੈਂ ਆਖਿਆ ਕਿ ਮੈਂ I'll make this public, the story will become public. ਤੁਹਾਨੂੰ ਕੋਈ ਇਤਰਾਜ਼ ਹੈ? ਬੋਲਦੀ, ਨਹੀਂ। ਮੈਂ ਕਿਹਾ, protect your identity, ਮਗਰ ਇਹ ਜੋ ਕਹਾਣੀ ਹੈ, ਇਹ ਬਾਹਰ ਨਿਕਲੇਗੀ। ਸੋ ਫਿਰ ਮੈਂ ਪੁਲਿਸ ਆਫਿਸ ਡਿਵੀਜ਼ਨ ਇਕੱਤੀ ਤੇ ਫੋਨ ਕੀਤਾ। ਮੈਂ ਕਿਹਾ, ਦੇਖ, ਇਸ ਤਰ੍ਹਾਂ ਦੀ ਇੱਕ ਸਿਚੁਏਸ਼ਨ ਹੈ, ਮੈਨੂੰ ਐਡਵਾਈਸ ਚਾਹੀਦੀ, how will the police handle it? ਤੇ ਉਹ ਬੋਲਦੀ ਹੈ ਕਿ ਜੋ unless the person is physically touching or sexually assaulting the girl, ਉਹ ਕੁੜੀ ਚਾਰਜ ਨਹੀਂ ਕਰ ਸਕਦੀ ਹੈ। ਠੀਕ ਹੈ, it's a creepy situation, it's a sexual harassment, ਤੇ ਮਗਰ ਰਿਪੋਰਟ ਕਰ ਸਕਦੀ ਹੈ ਤੇ ਐਵੀਡੈਂਸ ਚਾਹੀਦਾ ਹੋਏਗਾ। ਐਵੀਡੈਂਸ ਤੇ ਹੈ, ਤਿੰਨ ਕੁੜੀਆਂ ਹੋਰ ਵੀ ਗਈਆਂ, ਕੰਮ ਛੱਡ ਕੇ ਚਲੀ ਗਈਆਂ। ਸੋ ਫਿਰ ਮੈਂ ਪੁਲਿਸ ਆਫਿਸਰ ਜਿਸਨੇ ਇਸ ਕੋਲੋਂ ਫੋਨ ਨੰਬਰ ਮੰਗਿਆ ਤੇ ਉਮਰ ਪੁੱਛੀ ਵਗੈਰਾ ਵਗੈਰਾ, ਉਹ ਵੀ ਸਾਰਾ ਮੈਂ ਉਸਨੂੰ ਦੱਸ ਦਿੱਤਾ, it should be reported you know ਅੱਗੋਂ ਜੋ ਮਰਜ਼ੀ ਕਰਨ, you know ਠੀਕ ਹੈ। ਮਗਰ ਹਰ ਬੱਚੇ ਦੀ ਜ਼ਿੰਮੇਵਾਰੀ ਹੈ, ਜਿੱਥੇ ਉਹ ਕੰਮ ਕਰਦਾ ਹੈ ਜਾਂ ਕੰਮ ਕਰਦੀ ਹੈ, ਉੱਥੇ ਐਕਸਪਲੋਇਟੇਸ਼ਨ ਹੁੰਦੀ ਹੈ ਤੇ ਮਿਨਿਸਟਰੀ ਆਫ ਲੇਬਰ ਨੂੰ ਤੁਸੀਂ ਝੱਟ pick up the phone and call them ਔਰ ਬੋਲੋ ਕਿ ਇਸ ਤਰ੍ਹਾਂ ਮੇਰੇ ਨਾਲ ਹੋ ਰਿਹਾ। ਠੀਕ ਹੈ, ਚਾਰਜ ਕਰਨ ਜਾਂ ਨਾ ਕਰਨ, ਪਰ ਰਿਪੋਰਟ ਕਰਨਾ, ਇੱਕ ਬੱਚਾ ਰਿਪੋਰਟ ਕਰੇਗਾ, ਦੂਸਰਾ ਕਰੇਗਾ, ਤੀਸਰਾ, ਅਗਰ ਸੇਮ ਨਾਂ ਬਾਰ-ਬਾਰ ਆਏਗਾ ਤਾਂ ਇਨਵੈਸਟੀਗੇਸ਼ਨ ਚਾਲੂ ਹੋ ਜਾਏਗੀ, ਠੀਕ ਹੈ ਨਾ? ਤੇ ਇਹ ਲੜਕੀ ਜੋ ਸੀ, ਗੁਰਸਿੱਖ ਫੈਮਿਲੀ ਦੀ ਸੀ, ਠੀਕ ਹੈ।
ਤੇ ਜਿਹੜਾ ਮੈਸੇਜ ਸੀ, ਅ- ਅਸੀਂ ਜਦੋਂ ਬੱਚਿਆਂ ਨਾਲ ਕੰਮ ਕਰਦੇ ਹਾਂ ਨਾ, ਤੇ we work with one child at a time. ਇੱਕ ਬੰਦੇ ਦੀ ਜ਼ਿੰਦਗੀ ਠੀਕ ਹੋ ਜਾਏ ਤੇ ਜੋ ਸ- ਸਾਡਾ ਹੈ ਨਾ ਕੰਮ, ਉਹ ਸਫਲ ਹੋ ਜਾਂਦਾ ਹੈ। ਤੇ ਫਿਰ ਉਸਨੂੰ ਬਿਠਾ ਕੇ ਫਿਰ ਮੈਨੂੰ ਸਮਝਾਉਣਾ ਪਿਆ ਹੌਲੀ ਹੌਲੀ ਕਰਕੇ ਕਿ ਇੱਥੇ ਲਾਈਫ ਬੜੀ ਡਿਫਿਕਲਟ ਹੈ। I went through it. ਮੈਂ ਸੋਲਾਂ ਸਾਲ ਦੀ ਸੀ ਜਦੋਂ ਇੱਥੇ ਆਈ ਹਾਂ। ਪੰਦਰਾਂ ਪੰਦਰਾਂ ਘੰਟੇ ਕੰਮ ਕਰਨਾ ਇੱਥੇ, you know family ਚ ਸਾਰੇ ਭੈਣ ਭਰਾ ਪੜ੍ਹਦੇ ਪਏ ਸੀ, ਮੈਂ ਕੰਮ ਕਰ ਰਹੀ ਸਾਂ, ਸਾਰੀ ਫੈਮਿਲੀ ਨੂੰ ਸਪੋਰਟ ਕਰਨਾ। ਉਸ ਵਕਤ I start with sixty five cents an hour, ਠੀਕ ਹੈ, ਸਿਕਸਟੀ ਫਾਈਵ ਸੈਂਟਸ ਬੜਾ ਕੁਛ ਆ ਜਾਂਦਾ ਸੀ ਉਸ ਵਕਤ। ਮਗਰ ਜੋ ਵੀ ਸੈਟਲ ਕਰਦਾ ਹੈ ਕਿਸੇ ਵੀ ਮੁਲਕ ਵਿੱਚ, you know ਤੁਸੀਂ ਆਪਣੇ ਜੜ੍ਹਾਂ ਨੂੰ ਉਖਾੜ ਕੇ ਇੱਧਰੋਂ ਤੇ ਦੂਸਰੀ ਜਗ੍ਹਾ ਲਗਾਉਂਦੇ ਹੋ, ਉੱਥੇ ਫਿਰ ਮੁਸ਼ਕਲਾਂ ਆਉਂਦੀਆਂ ਹਨ। ਹੌਲੀ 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 ਕਰਕੇ you know ਪੌਦੇ ਨੂੰ ਪਾਣੀ ਦੇਣਾ ਪੈਂਦਾ ਹੈ, ਖਿਆਲ ਰੱਖਣਾ ਪੈਂਦਾ ਹੈ, ਫਿਰ ਉਹ ਪੌਦਾ ਵੱਡਾ ਹੁੰਦਾ ਹੈ। ਤੇ ਜਦ ਤੱਕ ਜੜ੍ਹਾਂ ਪੱਕਣੀ ਪੱਕੀਆਂ ਨਾ ਹੋ ਜਾਣ। ਫਿਰ ਉਸਨੂੰ ਹੌਲੀ ਹੌਲੀ ਕਰਕੇ ਸਮਝਾਇਆ ਕਿ ਇੱਥੇ ਜਿਹੜੀ ਲਾਈਫ ਹੈ ਮੁਸ਼ਕਿਲ ਹੈ ਸਟਾਰਟ ਕਰਨੀ, ਪਰ ਅਗਰ ਐਥੀਕਲੀ you are strong, ਅਗਰ ਤੂੰ ਓਨੈਸਟ ਲਿਵਿੰਗ ਕਰੇਂਗੀ, ਠੀਕ ਹੈ, ਅਚਾਨਕ ਤੈਨੂੰ ਇਤਨੇ ਪੈਸੇ ਨਹੀਂ ਆਉਣਗੇ, ਪਰ ਹੌਲੀ ਹੌਲੀ ਕਰਦੇ ਤੂੰ ਸਟੈਡਲੀ ਟਾਈਮ ਆਏਗਾ, ਤੂੰ ਸੈਟਲ ਕਰ ਜਾਏਂਗੀ, ਤੈਨੂੰ ਜੌਬ ਅੱਛੀ ਮਿਲ ਜਾਏਗੀ। ਤੇਰੀ ਅਗਰ ਇੱਕ ਜਗ੍ਹਾ ਜੌਬ ਰੈਪੂਟੇਸ਼ਨ ਅੱਛੀ ਹੈ, ਤੈਨੂੰ ਰੈਫਰੈਂਸ ਮਿਲੇਗਾ, ਤੂੰ ਅੱਗੇ ਵਧੇਂਗੀ, ਹੌਲੀ ਹੌਲੀ ਤੂੰ ਮਿਹਨਤ ਕਰੇਂਗੀ। ਔਰ ਉਹ ਕੁੜੀ ਜੋ ਪਹਿਲੀ ਵਾਰ ਮੈਂ ਉਸਨੂੰ ਮਿਲੀ ਹਾਂ ਤੇ ਮੈਨੂੰ ਉਹ ਲੜਕੀ ਬੜੀ ਸਿਆਣੀ ਲੱਗੀ, ਬੜੀ ਮਿਹਨਤ ਵਾਲੀ ਲੱਗੀ। Okay, so and she was trainable. ਫਿਰ ਉਸਨੂੰ ਮੈਂ ਸਮਝਾਉਂਦੀ ਰਹੀ ਹਾਂ ਕਿ ਇੱਥੇ ਤਿੰਨ ਚੀਜ਼ਾਂ ਯਾਦ ਰੱਖ, you know ਤੇ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਟਾਈਮ ਆਏਗਾ, you will be gifted, ਤੈਨੂੰ ਤੇਰੀ ਜਿਹੜੀ ਜੌਬ ਹੈ ਅੱਛੀ ਲੱਗ ਜਾਏਗੀ, ਤੇਰੀ ਤਨਖਾਹ ਅੱਛੀ ਹੋ ਜਾਏਗੀ। ਕਿਉਂਕਿ ਪੜ੍ਹਨਾ ਚਾਹੁੰਦੀ ਸੀ, ਮੈਨੂੰ ਪਤਾ ਅਗਰ ਪੜ੍ਹ ਜਾਏਗੀ ਤੇ ਇਸ ਨੂੰ ਜੌਬ ਵੀ ਅੱਛੀ ਮਿਲ ਜਾਏਗੀ ਇਵੈਂਚੁਅਲੀ। ਪਰ ਮੈਂ ਕਿਹਾ ਇਹ ਨਾ ਭੁੱਲੀਂ ਕਿ ਜਿਹੜੀ ਗਿਫਟ ਮਿਲਦੀ ਹੈ ਤੈਨੂੰ ਰੱਬ ਤੋਂ, ਉਸਨੂੰ you have to give it back to the community. ਇਸ ਕਰਕੇ ਜਿਹੜੇ ਸਾਡੀ ਜਿਹੜੀ ਸਪਿਰਿਚੁਅਲ ਟੀਚਿੰਗ ਹੈ, ਇਹ ਤਿੰਨ ਚੀਜ਼ਾਂ ਯਾਦ ਰੱਖੀਂ, ਓਕੇ, ਰੱਬ ਤੇ ਭਰੋਸਾ ਰੱਖੀਂ, ਨਾਮ ਜਪਣਾ, ਓਕੇ, ਤੇ ਕਿਰਤ ਕੰਮ ਕਰਦੀ ਜਾ, ਓਨੈਸਟਲੀ ਕੰਮ ਕਰਦੀ ਜਾ, ਤੇ ਇਸ ਆਰਗੇਨਾਈਜੇਸ਼ਨ ਤੈਨੂੰ ਪੂਰੀ ਸਪੋਰਟ ਹੈ। ਅਗਰ ਤੈਨੂੰ any ਤਕਲੀਫ ਹੈ, ਸਾਡੇ ਕੋਲ ਖਾਣਾ ਵੀ ਹੈ ਬਥੇਰਾ ਹੈ, ਕੱਪੜੇ ਵੀ ਹਨ ਬਥੇਰੇ ਹਨ, ਸਭ ਕੁਝ ਨਵਾਂ, brand name, you will get everything. ਪਰ ਤੂੰ ਆਪਣੇ ਪੜ੍ਹਾਈ ਵਿੱਚ ਜ਼ੋਰ ਰੱਖ ਤੇ ਤੂੰ ਪੜ੍ਹ ਜਾ ਤੇ ਤੂੰ ਅੱਗੇ ਵਧ ਜਾਏਂਗੀ। ਇੱਕ ਹੋਰ ਲੜਕੀ ਆਈ ਤੇ ਇਹ ਇਹ ਲੜਕੀ, ਇਸਦੀ ਸ਼ਾਦੀ ਹੋਈ ਸੀ, ਦੋ ਬੱਚੇ ਸਨ ਤੇ ਮੈਰਿਜ ਠੀਕ ਨਹੀਂ ਕੰਮ ਕੀਤਾ ਤੇ ਡਿਵੋਰਸ ਹੋ ਗਿਆ ਤੇ eventually she got into a relationship.
ਤੇ ਰਿਲੇਸ਼ਨਸ਼ਿਪ ਬੜੀ ਅੱਛੀ ਸੀ ਤੇ ਜਿਹੜਾ ਬੰਦਾ ਸੀ ਉਹ ਬੜਾ ਇੱਜ਼ਤ ਨਾਲ ਉਸਨੂੰ ਰੱਖ ਰਿਹਾ, ਬੜੇ ਪਿਆਰ ਨਾਲ ਗਿਫਟਸ ਲਿਆ ਰਿਹਾ ਉਸਦੇ ਲਈ, ਸਭ ਕੁਝ। ਤੇ ਹੌਲੀ ਹੌਲੀ ਕਰਦੇ ਉਸਨੇ ਸੋਚਿਆ ਕਿ ਹੁਣ ਮੈਂ ਸੈਟਲ ਹੋ ਜਾਵਾਂਗੀ ਇੱਕ ਨਵੇਂ ਰਿਲੇਸ਼ਨਸ਼ਿਪ ਵਿੱਚ ਤੇ everything will be all good. ਤੇ ਓਵਰ you know ਸ਼ਾਮ ਨੂੰ ਪੰਦਰਾਂ ਮਿੰਟ ਹੋ ਗਏ। ਓਕੇ, ਸੋ ਐਨੀਵੇ, ਗੱਲ ਕਾਫੀ ਕਰਨ ਵਾਲੀ ਹੈ, ਪਰ ਦੀ ਜੋ ਇਨਫੋਰਮੇਸ਼ਨ ਵੀਰ ਜੀ ਦੋਨੋਂ ਨੇ ਦਿੱਤੀ ਹੈ, ਬਹੁਤ it's solid information, it's very very good information. ਜਿਹੜੇ ਬੱਚੇ ਇੱਥੇ ਆ ਰਹੇ ਹਨ, ਬੇਸਿਕਲੀ ਉਹ ਦੱਸਦੇ ਹਨ ਕਿ ਸਾਡੇ ਮਾਂ ਪਿਓ ਇੱਥੇ ਸਾਨੂੰ ਭੇਜਣਾ ਚਾਹੁੰਦੇ, ਕਿਉਂਕਿ ਆਂਢੀ ਗੁਆਂਢੀ ਨੂੰ ਦੇਖਦੇ ਨੇ, ਉਹਨਾਂ ਦੇ ਬੱਚੇ ਵੀ ਇੱਥੇ ਆਏ ਹਨ ਅਤੇ ਫਿਰ ਸਾਨੂੰ ਇੱਥੇ ਭੇਜ ਦਿੱਤਾ, ਆਪਣਾ ਸਭ ਕੁਝ ਵੇਚ ਵਟਾ ਕੇ ਸਭ। ਅਤੇ ਐਂਡ you right ਕਿ ਇੱਥੇ ਜਿਹੜੇ ਬੱਚੇ ਆ ਰਹੇ ਨੇ, ਇਹ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ ਫੈਮਿਲੀ ਦੇ ਬੱਚੇ ਹਨ। ਸੋ ਜੋ ਤੁਸੀਂ ਦੱਸ ਰਹੇ ਹੋ, ਇਹ ਸਾਰੀਆਂ ਗੱਲਾਂ ਸੱਚ ਹਨ, ਮਗਰ ਇਵੈਂਚੁਅਲੀ ਉਹ ਟਾਈਮ ਆਏਗਾ। ਇੱਕ ਚੀਜ਼ ਮੈਂ ਜ਼ਰੂਰ ਗੱਲ ਕਰਨਾ ਚਾਹੁੰਦੀ ਕਿ ਜਸਟ ਵਨ ਮੋਰ ਮਿੰਟ। ਤੁਸੀਂ ਇਮੇਜਿਨ ਕਰੋ ਕਿ ਜਿਹੜੇ ਸਾਰੇ ਬੱਚੇ ਇੱਥੇ ਆਏ ਹਨ, ਅਗਰ ਕਲੈਕਟਿਵਲੀ ਅਸੀਂ ਮਿਲ ਕੇ ਉਹਨਾਂ ਨੂੰ ਐਨਕਰੇਜ ਕਰੀਏ, ਟ੍ਰੇਡ ਸਕਿੱਲਸ ਵਿੱਚ ਪੈ ਜਾਣ, ਤੁਸੀਂ ਇਮੇਜਿਨ ਕਰੋ ਕਿ ਇੱਕ ਜਨਰੇਸ਼ਨ ਤੋਂ ਬਾਅਦ ਇੱਥੇ ਟ੍ਰੇਡ ਸਕਿੱਲਸ ਦੀ ਜੋ ਵੈਲਿਊ ਹੈ ਆਪਣੇ ਪੰਜਾਬੀ ਬੱਚਿਆਂ ਵਿੱਚ ਇਤਨੀ ਉਹ ਵੱਧ ਜਾਏਗੀ ਕਿ ਜਦੋਂ ਤੁਸੀਂ ਟ੍ਰੇਡ ਸਕਿੱਲ ਦੀ ਗੱਲ ਕਰੋਗੇ, ਉਹ ਬੋਲਣਗੇ ਇਤਨੇ ਸਿੱਖ ਬੱਚੇ ਜਿਹੜੇ ਹਨ ਜਾਂ ਪੰਜਾਬੀ ਬੱਚੇ ਜਿਹੜੇ ਹਨ, ਇਹ ਜੋ ਟ੍ਰੇਡ ਸਕਿੱਲ ਦਾ ਕੰਮ ਬੜਾ ਅੱਛਾ ਕਰਦੇ ਨੇ। ਖਾਲੀ ਜਿਹੜੀ ਪਰਸੈਪਸ਼ਨ ਹੈ, ਮਾਈਂਡ ਸੈਟ ਹੈ, ਉਸ ਨੂੰ ਬਦਲਣਾ ਹੈ। ਅਸੀਂ ਲੜਕੀਆਂ ਨਾਲ, ਔਰਤਾਂ ਨਾਲ, ਹੱਟੇ ਕੱਟੀਆਂ ਜਿਹੜੀਆਂ ਹਨ ਪੰਜਾਬ ਤੋਂ, ਉਹਨਾਂ ਨੂੰ ਇਹ ਸਮਝਾਉਂਦੇ ਹਾਂ ਕਿ ਟ੍ਰੇਡ ਸਕਿੱਲ ਵਿੱਚ ਪੈ ਜਾਓ, ਤੁਹਾਨੂੰ ਅਸੀਂ ਲਗਾ ਦਾਂਗੇ ਟ੍ਰੇਨਿੰਗ ਵਿੱਚ, ਤੁਸੀਂ ਜੋ ਬੋਲੋਗੇ, ਕਾਰਪੈਂਟਰੀ ਕਰਨੀ, ਪਲੰਬਿੰਗ ਕਰਨੀ, ਇਲੈਕਟ੍ਰਿਸਿਟੀ, ਇਲੈਕਟ੍ਰੀਸ਼ਨ ਬਣਨਾ, ਜੋ ਮਰਜ਼ੀ ਹੈ, ਅਸੀਂ ਤੁਹਾਨੂੰ ਲਗਾ ਦੇਵਾਂਗੇ। ਦੋ ਸਾਲ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਰੈੱਡ ਸੀਲ ਇੱਕ ਵਾਰ ਲੱਗਿਆ, ਤੁਸੀਂ ਕੈਨੇਡਾ 'ਚ ਕਿਸੇ ਜਗ੍ਹਾ ਕੰਮ ਕਰ ਸਕਦੇ ਹੋ। ਕੋਈ ਰਿਸੈਸ਼ਨ, ਕੋਈ ਕੁਛ ਵੀ ਨਹੀਂ ਜੋ ਤੁਹਾਨੂੰ ਅਫੈਕਟ ਕਰ ਸਕਦਾ। ਤਾਂ ਅਗਰ ਬੱਚਿਆਂ ਨੂੰ ਅਗਰ ਤੁਸੀਂ ਹੌਲੀ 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 ਕਰਕੇ ਉਹਨੂੰ ਸਿਖਾਓ ਕਿ ਜੋ ਟ੍ਰੇਡ ਸਕਿੱਲ ਹੈ, it's a very good profession, ਤਾਂ ਉਹ ਡਾਕਟਰ ਨਹੀਂ ਬਣ ਸਕਦੇ, ਲਾਇਰ ਨਹੀਂ ਬਣ ਸਕਦੇ, ਅਕਾਊਂਟੈਂਟ ਨਹੀਂ ਬਣ ਸਕਦੇ, ਕਿਉਂਕਿ ਪੈਸਾ ਨਹੀਂ ਹੈ ਇੱਥੇ ਪੜ੍ਹਾਈ ਕਰਨ ਵਾਸਤੇ, ਮਗਰ ਟ੍ਰੇਡ ਸਕਿੱਲ ਵਾਸਤੇ ਇਸ ਵਕਤ ਓਪਰਚੁਨਿਟੀਜ਼ ਹਨ। ਕਈ ਟ੍ਰੇਨਿੰਗਸ ਜੋ ਹਨ ਉਹ ਫ੍ਰੀ ਹਨ। Okay, Toronto Community Benefits Network ਉਹ ਬੜਾ ਕੰਮ ਕਰ ਰਹੇ ਹਨ। ਉਹ ਉਹ ਚਾਹੁੰਦੀਆਂ ਹਨ ਕਿ you know women, girls, immigrants, ਸਾਰੇ ਜੋ ਪੜ੍ਹੇ ਲਿਖੇ ਹਨ, ਜਿਹਨਾਂ ਕੋਲ ਪੀ ਆਰ ਹੈ, ਉਹ ਆਉਣ ਇੱਥੇ ਤੇ ਸਾਡੇ ਕੋਲੋਂ ਟ੍ਰੇਨਿੰਗ ਲੈਣ ਤੇ ਅੱਗੇ ਵਧਣ। ਤੇ ਜਿਤਨੇ EMPLOYERS ਹਨ ਇੱਥੇ, ਆਪਣੇ ਵੱਲੋਂ ਕੋਸ਼ਿਸ਼ ਕਰੋ ਕਿ ਆਪਣੇ ਬੱਚਿਆਂ ਨੂੰ ਤੁਸੀਂ ਹਾਇਰ ਕਰੋ, ਟ੍ਰੇਨ ਕਰੋ। ਬੱਚਿਆਂ ਨੂੰ ਸਿਖਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਜਿਹੜੇ ਐਥਿਕਸ ਲੈ ਕੇ ਆਉਂਦੇ ਨੇ ਇੰਡੀਆ ਤੋਂ, ਉਹ ਥੋੜ੍ਹੇ ਜਿਹੇ ਫਲਾਡ ਹਨ, you know ਬੱਚੇ ਟਾਈਮ ਸਿਰ ਨਹੀਂ ਪਹੁੰਚਦੇ ਕੰਮ ਤੇ ਵਗੈਰਾ ਵਗੈਰਾ, ਤੇ ਉਹਨਾਂ ਨੂੰ ਤੁਸੀਂ ਗਾਈਡ ਕਰੋਗੇ ਤੇ ਉਹਨਾਂ ਨੂੰ ਹਾਇਰ ਕਰੋਗੇ ਤੇ ਹੋ ਸਕਦਾ ਕਿ ਉਹਨਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਅੱਛੀ ਬਣ ਜਾਏ। Thank you.